ਸਤਨਾਮ ਵਾਹਿਗੁਰੂ। ਮਿੱਤਰੋ, ਚੱਲ ਪਿਆ ਕੰਮ ਅੱਜ ਆਪਣੇ ਨਵੇਂ ਖੁੱਡਿਆਂ ਦੇ ਡੋਰਾਂ ਦਾ, ਤੇ ਮਿਸਤਰੀ ਬੁਲਾ ਲਿਆ ਆਪਾਂ ਘਰੇ ਵੈਲਡਰ, ਤੇ ਪੈਪਾਂ ਕੱਟੀ ਜਾਂਦੇ ਨੇ। ਪੈਪਾਂ ਕੱਟ ਕੇ ਫੇਰ ਬਣਾਉਣਗੇ ਫਰੇਮ। ਤਾਂ ਅੱਜ ਬਈ ਦੋਨੇ ਖੁੱਡਿਆਂ ਤੇ ਡੋਰ ਲਵਾ ਦਾਂਗੇ ਆਪਾਂ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਜਿਵੇਂ ਜਿਵੇਂ ਬਣਦੇ ਆ। ਚਲੋ ਬਾਈਆਂ ਨੂੰ ਪਹਿਲਾਂ ਪੈਪਾਂ ਕੱਟ ਲੈਣ ਦਿਓ, ਐਨੇ ਆਪਾਂ ਆਪਦੇ ਕੰਮਕਾਰ ਨਿਬੇੜ ਆਈਏ, ਫਿਰ ਦੇਖਦੇ ਆ ਜਦੋਂ ਬਣਾਇਆ ਫਰੇਮ। ਦੇਖੋ ਮਿੱਤਰੋ ਫਿਰ ਰੌਣਕ ਆਪਣੇ ਜਾਨਵਰ ਮਹਿਕਮੇ ਦੀ, ਸਾਰੇ ਪਾਸੇ ਜਾਨਵਰ ਹੀ ਜਾਨਵਰ ਹੋ ਗਏ। ਤੇ ਬਾਪੂ ਨੇ ਲਿਆਂਦਾ ਬਈ ਹਰਾ, ਤਾਂ ਟਰੇ ਦੇ ਵਿੱਚ ਪਾਊਗਾ ਹਰਾ। ਤੇ ਬਾਕੀ ਬਈ ਚੂਚੇ ਦੇਖੋ ਕਿੰਨੇ ਹੋ ਗਏ, ਐਨ ਬਈ ਭਰਿਆ ਪਿਆ ਵਿਹੜਾ। ਬਾਕੀ ਬਈ ਕਈ ਭਰਾ ਪੁੱਛਦੇ ਹੁੰਦੇ ਨੇ ਬਈ ਹਨਾ ਅਸੀਲ ਚੂਚੇ ਸੇਲ ਲਈ ਹੈਗੇ ਨੇ, ਵੇਚਦੇ ਹੋ? ਤਾਂ ਬਈ ਜਦੋਂ ਆਪਾਂ ਸੇਲ ਲਈ ਪਾਏ ਤੁਹਾਨੂੰ ਅਪਡੇਟ ਪਾ ਦਾਂਗੇ। ਫਿਲਹਾਲ ਤਾਂ ਹਜੇ ਬਈ ਕੋਈ ਵੀ ਜਾਨਵਰ ਨਹੀਂ ਵੇਚਦੇ, ਤਾਂ ਜਦੋਂ ਅਸੀਲ ਚੂਚੇ ਜਾਂ ਫੈਂਸੀ ਜਿਹੜੇ ਵੀ ਵੇਚਣੇ ਹੋਏ ਤੁਹਾਨੂੰ ਅਪਡੇਟ ਪਾ ਦਾਂਗੇ ਬਈ ਚੈਨਲ ਤੇ। ਇੱਧਰ ਡਾਕੂ, ਆਏ ਹਾਏ ਹਾਏ ਡਾਕੂ, ਕਿਆ ਬਾਤ ਹੈ। ਤਾਂ ਮਿੱਤਰੋ ਡਾਕੂ ਦੇ ਨਾਲ ਆਪਾਂ ਦੋ ਮੁਰਗੀਆਂ ਲਾਈਆਂ ਨੇ, ਇੱਕ ਚਿੱਟੀ ਇੱਕ ਕਾਲੀ। ਤੇ ਬਈ ਦੇਖੋ ਦੋਨੇ ਮੁਰਗੀਆਂ ਨੇ ਆਂਡੇ ਧਰ ਰੱਖੇ ਨੇ। ਕੀਰਤ, ਇਹਨਾਂ ਦੇ ਆਂਡੇ ਚੱਕ ਲਾ ਤੇ ਆਂਡਿਆਂ ਤੇ ਨਿਸ਼ਾਨੀਆਂ ਲਾ ਕੇ ਆਪਾਂ ਅੱਡ ਰੱਖਾਂਗੇ, ਫਿਰ ਡਾਕੂ ਦੇ ਬੱਚੇ ਕਢਾਵਾਂਗੇ। ਦੋਨੇ ਆਂਡੇ ਚੱਕ ਲਾ ਬੋਝ ਕੇ ਜੇ। ਚੱਕ ਲਾ ਚੱਕ ਲਾ, ਤੈਨੂੰ ਕੁਛ ਨਹੀਂ ਕਹਿੰਦਾ, ਡਰਦਾ ਕਾਹਤੋਂ ਆ ਯਾਰ? ਚੱਕ ਲੈ, ਇੱਧਰ ਆ, ਲੈ ਮੈਂ ਚੱਕਾਂ, ਇੱਧਰ ਹੋ। ਤੈਨੂੰ ਇਹਨੇ ਦੱਸ ਕੀ ਕਹਿਣਾਗਾ। ਇੱਕ ਆ ਸੀ ਬਈ ਆਂਡਾ ਤੇ ਇੱਕ ਆ ਪਿਆਗਾ, ਦੋਨੇ ਮੁਰਗੀਆਂ ਨੇ ਆਂਡੇ ਦੇ ਰੱਖੇ ਨੇ। ਇੱਕ ਵਾਰੀ ਆਪਾਂ ਦੋਨੇ ਆਂਡੇ ਸਾਈਡ ਤੇ ਰੱਖ ਦਿੰਨੇ ਆ, ਫਿਰ ਜਾਂਦੇ ਹੋਏ ਲੈ ਕੇ ਚੱਲਾਂਗੇ। ਆਪਾਂ ਚਲਾ ਲਈ ਬਈ ਮੋਟਰ ਤੇ ਆਪਾਂ ਛਿੜਕਦੇ ਆ ਹੁਣ ਪਾਣੀ ਮਾਸਟਰ ਕੇਜ ਦੇ ਅੰਦਰ। ਇਹਨਾਂ ਨੂੰ ਦਿੰਨੇ ਆਪਾਂ ਠੰਡੀ ਠੰਡੀ ਹਵਾ, ਜਿਵੇਂ ਜਿਵੇਂ ਹਵਾ ਚੱਲੂਗੀ ਫਿਰ ਨਜ਼ਾਰਾ ਆਊ ਇਹਨਾਂ ਨੂੰ ਠੰਡੇ ਪਾਣੀ ਦਾ ਛਿੜਕੇ ਹੋਏ ਦਾ, ਐਨ ਅੰਦਰੋਂ ਵਧੀਆ ਹੋ ਜੂ। ਗੇਟ ਖੋਲ ਇਹਦਾ, ਗੇਟ ਖੋਲ ਇਹਦਾ, ਗੇਟ ਖੋਲ ਦੇ ਬਸ। ਲੋ ਬਈ, ਹਾਂ ਵੀ ਲਓ ਨਜ਼ਾਰਾ ਤੁਸੀਂ ਵੀ। ਕਰ ਦੇ ਬੰਦ ਗੇਟ, ਕਰ ਦੇ ਬੰਦ। ਪਾਣੀ ਦਿੱਤਾ ਛਿੜਕ ਤੇ ਆ ਲਿਆਂਦੇ ਬਈ ਇਹਨਾਂ ਦੇ ਦਾਣੇ ਗੁੱਲੀ ਡੰਡਾ ਭਰ ਕੇ ਆ ਰੱਖ ਦਿੰਨੇ ਆ ਇੱਥੇ। ਮਾਸਟਰ ਕੇ ਦਾ ਕੰਮ ਨਿਬੜ ਗਿਆ ਬਈ, ਪਾਣੀ ਪੂਣੀ ਛਿੜਕਤਾ, ਦਾਣਾ ਪਾਣੀ ਰੱਖਤਾ, ਕੰਮ ਓਕੇ ਆ। ਹੁਣ ਲੈਣ ਦੋ ਇਹਨਾਂ ਨੂੰ ਨਜ਼ਾਰੇ ਗਰਮੀ ਦੇ। ਵਧੀਆ ਹੋ ਗਿਆ ਬਈ, ਠੰਡਾ ਠੰਡਾ ਅੰਦਰੋਂ ਜਮਾ ਕੰਮ ਲੋਟ ਆ। ਲੈ ਆ ਜਾ ਬੈਲਾ, ਤੇਰਾ ਵੀ ਭਰੀਏ ਭਾਂਡਾ, ਆਇਆ ਪੀ ਲਾ ਚੱਕ। ਆ ਜਾਓ ਬਈ, ਬਾਕੀ ਦਾ ਪਾਣੀ ਆਪਾਂ ਇੱਧਰ ਸਬਜ਼ੀਆਂ 'ਚ ਛੱਡ ਦਿੰਨੇ ਹੈਗੇ ਹਨਾ, ਇੱਥੋਂ ਭਰ ਜੂ ਇੱਧਰ ਐਨ ਸਾਰੀਆਂ ਸਬਜ਼ੀਆਂ ਨੂੰ ਵਧੀਆ ਚੱਲ ਜੂ ਪਾਣੀ। ਲੈ ਵੀ ਕਰਦੇ ਬੰਦ ਗੇਟ ਇਹਦਾ। ਮਿੱਤਰੋ ਇੱਧਰ ਬਣ ਗਿਆ ਆਪਣੇ ਖੁੱਡਿਆਂ ਦੀਆਂ ਟਾਕੀਆਂ ਦਾ ਫਰੇਮ। ਦੋ ਫਰੇਮ ਬਣਾਤੇ ਬਾਈਆਂ ਨੇ ਤੇ ਵੈਲਡ ਕਰੀ ਜਾਂਦੇ ਨੇ ਬਾਈ। ਦੋਨੇ ਟਾਕੀਆਂ ਦੇ ਫਰੇਮ ਬਣ ਗਏ ਬਈ ਆਪਣੇ।
ਆ ਸੀ ਬਈ ਆਪਣਾ ਦੂਜਾ ਪੱਲਾ, ਤੇ ਹੁਣ ਬਾਈ ਇਹਦੇ ਵਿੱਚ ਲਾਉਣਗੇ ਸਪੋਰਟਾਂ ਦੋਨੇ ਪੱਲਿਆਂ ਦੇ ਵਿੱਚ ਦੋ ਦੋ ਸਪੋਰਟਾਂ ਲਾਉਣਗੇ, ਤੇ ਉਸ ਤੋਂ ਬਾਅਦ ਬਈ ਹਨਾ ਫੇਰ ਲਾਉਣਗੇ ਜਾਲੀ। ਤਾਂ ਮਿੱਤਰੋ ਬਾਈਆਂ ਨੂੰ ਤਿਆਰ ਕਰ ਲੈਣ ਦਿਓ, ਫੇਰ ਦਿਖਾਉਂਦੇ ਆ ਤੁਹਾਨੂੰ। ਹੁਣ ਆਪਾਂ ਰੱਖਦੇ ਆਂ ਬਈ ਆਪਣੇ ਬੱਚਿਆਂ ਨੂੰ ਦਾਣੇ। ਆ ਜਾਓ ਬਈ, ਭੁੱਖ ਲੱਗ ਰਹੀ ਹੈ ਇਹਨਾਂ ਨੂੰ, ਆਇਓ ਖਾ ਲਓ। ਇਹਨਾਂ ਦੇ ਖੁੱਡੇ ਦੀ ਦੁਬਾਰੇ ਸਫਾਈ ਕਰਨ ਵਾਲੀ ਹੋ ਗਈ। ਆ ਆ ਆ ਆ ਜਾਓ ਤੁਸੀਂ ਵੀ ਆ ਜਾਓ, ਆਓ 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 ਆਇਓ ਫਿਰ ਕਰੀਏ ਬੰਦ। ਆਹ ਦਾਣੇ ਬਈ ਫੈਂਸੀਆਂ ਨੂੰ ਰੱਖ ਦਿੰਨੇ ਆ। ਆਇਓ ਵੀ ਸਾਰੇ। ਆ ਆ ਆ ਆ ਇੱਧਰ ਮੁਖੀਆਂ ਨੇ ਧਰ ਲਏ ਲੱਗਦਾ ਅੰਡੇ। ਹਾਂ ਵੀ ਦਿਖਾਇਓ। ਧਰ ਲਿਆ ਬਈ, ਧਰ ਲਿਆ, ਧਰ ਲਿਆ। ਕਿੰਨੇ ਧਰੇ ਨੇ? ਇੱਕ ਕੇ ਦੋ? ਦੋਨੇ ਧਰ ਲਏ ਬਈ, ਤਾਂ ਬਹੁਤ ਵਧੀਆ ਹੋਇਆ। ਆਇਓ ਫਿਰ ਕਰੀਏ ਬੰਦ। ਆ ਜਾ ਵੀ, ਆ ਲੈ ਦੂਜਾ ਖੀਰਾ, ਆ ਲੈ ਪਾਣੀ। ਓਏ ਹੋਏ ਹੋਏ, ਆ ਕੀ ਹੋ ਗਿਆ ਓਏ? ਤਾਂ ਮਿੱਤਰੋ ਬਈ ਇੱਥੇ ਬੱਚਾ ਰੱਖ ਰੱਖਿਆ ਬਈ ਕਿਸੇ ਨੇ ਡੋਲੀ ਦੇ ਉੱਤੇ, ਬਈ ਬੱਚਾ ਮਰਿਆ ਪਿਆ ਤੇ ਬਈ ਬੱਚਾ ਖਾਦਾ ਪਿਆਗਾ ਯਾਰ। ਓ ਹੋ ਹੋ, ਆਹ ਕਿਵੇਂ ਮਾਰਤਾ ਯਾਰ ਇਹਨੇ ਯਾਰ। ਤਾਂ ਬਈ ਬੱਚਾ ਤਾਂ ਘਰਦਿਆਂ ਨਹੀਂ ਕੱਢ ਕੇ ਬਾਹਰ ਰੱਖਿਆ ਹੋਣਾ, ਪਰ ਬਈ ਦੇਖੋ ਖਾ ਕਿਵੇਂ ਰੱਖਿਆ ਯਾਰ। ਖਰਗੋਸ਼ਣੀ ਦਾ ਕੰਮ ਲੱਗਦਾ ਬਈ, ਹੋਰ ਤਾਂ ਇਹਦੇ ਅੰਦਰ ਕੋਈ ਚੀਜ਼ ਜਾ ਨਹੀਂ ਸਕਦੀ। ਬਰੀਕ ਜਾਲੀ ਲੱਗੀ ਆ ਬਈ ਦੇਖੋ, ਹੋਰ ਤਾਂ ਕੋਈ ਇਹਦੇ ਅੰਦਰ ਚੀਜ਼ ਟੱਪਦੀ ਨਹੀਂ ਹੈਗੀ ਆਹ ਜਾਲੀ ਦੇ। ਤਾਂ ਬਈ ਆਹ ਕੰਮ ਖਰਗੋਸ਼ਣੀ ਨੇ ਕਰਿਆ ਇੱਕ ਸੌ ਇੱਕ ਪਰਸੈਂਟ। ਬੱਚੇ ਨੂੰ ਕਿਵੇਂ ਖਾ ਗਈ ਯਾਰ, ਕੋਈ ਸਮਝ ਨਹੀਂ ਆਉਂਦੀ। ਆਹ ਦੇਖ ਕੀ ਕਰਿਆ, ਅਕਲ ਨਹੀਂ ਤੈਨੂੰ, ਮਾਰ ਕੇ ਰੱਖਤਾ ਵਿਚਾਰਾ। ਤਾਂ ਚਲੋ ਮਿੱਤਰੋ ਬਈ ਇਹਨੂੰ ਕਰਦੇ ਆ ਬੰਦ ਤੇ ਇਹਨੂੰ ਵਿਚਾਰੇ ਨੂੰ ਆਪਾਂ ਦੱਬ ਕੇ ਆਉਨੇ ਆ ਹਨਾ ਬਾਹਰਲੇ ਪਾਸੇ। ਆਪਾਂ ਖਰਗੋਸ਼ ਵੀ ਅੱਡ ਕਰਤੇ ਸੀ ਤਾਂ ਕਿ ਬੱਚੇ ਸੇਫ ਰਹਿਣ। ਤਾਂ ਚਲੋ ਬਈ ਇਹਨੂੰ ਕਰਦੇ ਆ ਅਲਵਿਦਾ, good bye, rest in peace, ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਆਹ ਲੋ ਬਈ ਇੱਧਰ ਕਰਤਾ ਬਾਈ ਨੇ ਪੱਲਾ ਤਿਆਰ, ਵਿਚਾਲੇ ਸਪੋਰਟਾਂ ਲਾ ਕੇ ਹੁਣ ਲੱਗੂ ਜਾਲੀ। ਆਹ ਚੱਕ ਲਈ ਬਾਈ ਨੇ ਜਾਲੀ ਤੇ ਪਾ ਲਈ ਪੱਲੇ ਦੇ ਉੱਤੇ ਲੰਮੀ, ਤੇ ਬਈ ਪੇਚ ਲਾ ਲਾ ਕੇ ਹਨਾ ਜਾਲੀ ਸੈੱਟ ਕਰੂ ਉੱਤੇ ਬਾਈ ਜਾਲੀ ਲਾਊਗਾ, ਤੇ ਸਪੋਰਟਾਂ ਵਧੀਆ ਜਾਲੀ ਨੂੰ ਟਾਈਟ ਕਰਕੇ ਰੱਖਣਗੀਆਂ। ਤੇ ਜਾਲੀ ਲਵਾਵਾਂਗੇ ਆਪਾਂ ਜਮਾਂ ਖਿੱਚ ਕੇ ਐਨ ਵਧੀਆ ਟਾਈਟ ਕਰਕੇ। ਜਿਹੜੀਆਂ ਵਿਚਾਲੇ ਸਪੋਰਟਾਂ ਨੇ ਪਹਿਲਾਂ ਸਲਾਹ ਸੀ ਵੀ ਇਹਨਾਂ ਨੂੰ ਖੜਮੇ ਲੋਟ ਲਵਾ ਦਈਏ ਪੈਪਾਂ ਨੂੰ, ਫਿਰ ਟੇਢੀਆਂ ਲਵਾਤੀਆਂ, ਐਂ ਜ਼ਿਆਦੇ ਸੋਹਣੀਆਂ ਲੱਗਦੀਆਂ ਨੇ ਬਈ। ਇੱਧਰ ਬਾਈ ਨੇ ਚੱਕ ਲਈ ਡਰਿੱਲ, ਵਿੱਚ ਪਾ ਲਿਆ ਪੇਚ, ਤੇ ਹੁਣ ਲੱਗੂ ਪਹਿਲਾ ਪੇਚ ਬਈ ਆਪਣੇ ਖੁੱਡੇ ਦੀ ਟਾਕੀ 'ਚ। ਚੱਕਤਾ ਬਾਈ ਨੇ ਕੰਮ, ਲਓ ਬਈ ਲੱਗ ਗਿਆ। ਤਾਂ ਮਿੱਤਰੋ ਚੱਲ ਪਿਆ ਕੰਮ ਬਈ ਪੇਚ ਲੱਗਣ ਦਾ। ਹੁਣ ਲਾ ਦੇਣਗੇ ਜਾਲੀ ਟਾਕੀ ਦੇ ਉੱਤੇ ਫਟਾਫਟ ਹਨਾ, ਜੜੀ ਜਾਣਗੇ ਪੇਚ, ਦੱਬੀ ਆਉਣਗੇ ਕੰਮ ਨੂੰ। ਤਾਂ ਜਿਹੜਾ ਮੇਨ ਕੰਮ ਸੀ ਉਹ ਹੋ ਗਿਆ ਬਈ, ਵੈਲਡ ਹੋ ਗਏ ਦੋਨੇ ਪੱਲੇ ਤੇ ਜਾਲੀ ਵਾਲਾ ਕੰਮ ਆ ਇਹ ਬਸ ਲੱਗੀ ਜਾਂਦੀ ਆ, ਤੇ ਬਾਈ ਫਟਾਫਟ ਨਟ ਲਾਈ ਜਾਂਦਾ ਹੈਗਾ। ਤਾਂ ਬਈ ਪੱਲੇ ਆਪਾਂ ਇੱਥੋਂ ਤਿਆਰ ਕਰਕੇ ਜਮਾਂ ਉੱਤੇ ਲੈ ਜਾਂਗੇ, ਫਿਰ ਖੁੱਡਿਆਂ ਦੇ ਕੋਲੇ ਜਾ ਕੇ ਉੱਥੇ ਜੜਾਂਗੇ। ਜਿਹੜੇ ਕਬਜੇ ਕੁਬਜੇ ਲਾਉਣੇ ਨੇ, ਅਰਲਾਂ ਲਾਉਣੀਆਂ ਨੇ, ਤਾਂ ਸਾਰੇ ਉੱਥੇ ਜਾ ਕੇ ਲਾਵਾਂਗੇ ਬਈ। ਇੱਥੋਂ ਸਿਰਫ ਆਪਾਂ ਤਿਆਰ ਕਰਕੇ ਲੈ ਕੇ ਚੱਲਾਂਗੇ ਦੋਨੇ ਖੁੱਡਿਆਂ ਦੀਆਂ ਟਾਕੀਆਂ। ਬਾਕੀ ਹੋ ਲੈਣ ਦੋ, ਫਿਰ ਦਿਖਾਉਂਦੇ ਆ ਬਈ ਤੁਹਾਨੂੰ।
ਮਿੱਤਰੋ, ਸਾਰੇ ਪੇਚ ਲੱਗੇ, ਆਪਣੀ ਪਹਿਲੀ ਟਾਕੀ ਹੋ ਗਈ ਤਿਆਰ ਤੇ ਹੁਣ ਬਈ ਕਟਿੰਗ ਕਰੀ ਜਾਂਦਾ, ਜਿਹੜੀ ਫਾਲਤੂ ਦੀ ਜਾਲੀ ਆ ਉਹਨੂੰ ਕੱਟੀ ਜਾਂਦਾਗਾ। ਤਾਂ ਵੀਰੇ ਕੱਟ ਕੁੱਟ ਕੇ ਐਨ ਵਧੀਆ ਬਣਾ ਦੂ, ਪੂਰੀ ਘੈਂਟ ਬਣ ਜੂ ਚੀਜ਼। ਲੋ ਬਈ, ਇੱਕ ਪੱਲਾ ਤਿਆਰ ਕਰਤਾ, ਆਹ ਪਾ ਲਿਆ ਦੂਜਾ ਲੰਬਾ, ਹੁਣ ਇਹਦੇ ਉੱਤੇ ਲੱਗੂ। ਆ ਚੱਲ ਪਿਆ ਬਈ ਕੰਮ ਆਪਣੀ ਦੂਜੀ ਟਾਕੀ ਦਾ, ਇੱਥੇ ਲੱਗੀ ਜਾਂਦਾ ਪਹਿਲਾ ਪੇਚ। ਚੱਕੋ ਬਈ ਜੜਤਾ। ਮਿੱਤਰੋ, ਅਮਨ ਕਰਵਾਉਂਦਾ ਟਾਕੀਆਂ ਤਿਆਰ ਖੁੱਡਿਆਂ ਦੀਆਂ ਤੇ ਆਪਾਂ ਬਈ ਆਪਣੇ ਕੰਮਕਾਰ ਕਰ ਲਈਏ ਜਿਹੜੇ ਰਹਿੰਦੇ ਨੇ। ਆ ਲਿਆਂਦਾ ਬਈ ਬੱਠਲ, ਆਜੋ ਆਪਾਂ ਸਫਾਈ ਕਰਨ ਲੱਗੇ ਆ। ਬਹੁਤ ਦਿਨ ਹੋ ਗਏ ਬਈ, ਦੇਖੋ ਅੰਦਰ ਕਿੰਨਾ ਹਨਾ ਬਿੱਠਾਂ ਬੁੱਠਾਂ ਹੋ ਰਹੀਆਂ ਨੇ, ਖਲਾਰਾ ਪੈ ਰਿਹਾ, ਤਾਂ ਬਈ ਇਹਦੀ ਸਫਾਈ ਕਰਨ ਲੱਗੇ ਆ ਆਪਾਂ। ਚਲੋ ਬਈ ਚੱਕ ਕੇ ਬੱਚੇ ਐ ਚ ਛੱਡਦੇ ਆ। ਤਾਂ ਬੱਚੇ ਚੱਕ ਕੇ ਆ ਬੱਠਲ ਦੇ ਵਿੱਚ ਛੱਡੀ ਚੱਲੋ, ਆਰਾਮ ਨਾਲ ਛੱਡਣੇ ਆ, ਠੀਕ ਆ, ਧੱਕਾ ਨਹੀਂ ਕਰਨਾ।
ਸਭ ਤੋਂ ਪਹਿਲਾਂ ਤਾਂ ਜੋ
ਛੱਡ ਦੋ, ਛੱਡ ਦੋ, ਦੋ ਦੋ ਚਾਰ ਚਾਰ ਚੱਕ ਲਓ, ਐ ਤਾਂ ਬਹੁਤ ਟਾਈਮ ਲਾ ਦੋਗੇ ਤੁਸੀਂ। ਰਹਿਮਤ ਪਰਾਂ ਹੋ ਜਾ, ਤੇਰੇ ਤੋਂ ਨਹੀਂ ਚੱਕੇ ਜਾਂਦੇ ਇਧਰੋਂ।
ਮੈਨੂੰ ਤੂੰ ਹੀ ਦੋ ਦੰਦ
ਤਿੰਨ ਤਿੰਨ ਚਾਰ ਚਾਰ ਦੋ ਦੋ ਜਿੰਨੇ ਹੱਥ ਚ ਆਉਂਦੇ ਆ ਸਾਰੇ ਛੱਡੀ ਚੱਲੇ ਚ। ਰਹਿਮਤ ਨਾ
ਮੈਨੂੰ
ਛੱਡ ਦੇ, ਛੱਡ ਦੇ, ਸਾਰੇ ਛੱਡ ਦੇ। ਕਿੰਨੇ ਚੂਚੇ ਹੋ ਗਏ?
ਦੇਖ ਲਓ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਦਸ ਦਸ ਦਸ।
ਦੋ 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 ਚੱਕ ਲਾ, ਚੱਕ ਚੱਕ ਸਾਰੇ ਛੱਡ।
ਗਿਆਰਾਂ
ਓਏ ਕਿੱਧਰ ਛੱਡਦਾ ਤੂੰ ਛੋਟੂ? ਲਿਆ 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 ਸਾਰੇ ਲਿਆ। ਕਿੰਨੇ ਰਹਿ ਗਏ?
ਮਸਾ ਦੋ ਹੀ ਰਹਿ ਗਏ।
ਲਾਸਟ ਨੇ। ਲੋ ਬਈ ਸਾਰੇ ਚੂਚੇ ਬਈ ਆਪਾਂ ਬੱਠਲ ਚ ਪਾ ਲਏ। ਪਰਾਂ ਹੋ ਜਾਓ ਓਏ, ਆ ਚੂਚੇ ਨੂੰ ਅੱਡ ਕਰਨਾ ਪਊਗਾ ਯਾਰ, ਇੱਕ ਵਾਰੀ ਇਹਨੂੰ ਅੱਡ ਰੱਖ, ਇਹਨੂੰ ਮਸ਼ੀਨ 'ਚ ਛੱਡ ਦੇ, ਇਨਕਿਊਬੇਟਰ ਵਾਲੀ 'ਚ। ਆ ਫੀਡਰ ਕਰ ਦੇ ਪਰਾਂ, ਥੱਲੇ ਰੱਖ ਪਹਿਲਾਂ। ਆ ਮਸ਼ੀਨ 'ਚ ਛੱਡ ਦੇ ਆ ਬੱਚੇ ਨੂੰ, ਬਸ। ਲਓ ਜੀ, ਹੁਣ ਆਪਾਂ ਮਸ਼ੀਨ ਕਰਨ ਲੱਗੇ ਆ ਬੰਦ ਤੇ ਉਹ ਡੱਬੇ ਨੂੰ ਚੱਕ ਕੇ ਸਾਫ਼ ਕਰ ਦਿੰਨੇ ਆਗੇ। ਲੈ ਵੀ ਕੰਮ ਲੋਟ ਆ। ਖੜ ਜਾ, ਆਹ ਸੀ ਇਹਦੀਆਂ ਤਾਰਾਂ ਦਾ ਸੱਚ ਥੱਲੀ ਨੇ, ਇਹ ਨਹੀਂ ਬੰਦ ਹੁੰਦੀ, ਇਹਨੂੰ ਚਲਾਵਾਂਗੇ। ਲੈ ਚੱਲ ਪਈ ਨਾ, ਆਇਆ ਹੁਣ ਡੱਬਾ ਚੱਕ ਲਾ, ਲਿਆ ਛੱਡ ਦੇ। ਡੱਬਾ ਕੱਢ ਲਿਆਂਦਾ ਬਾਹਰ ਤੇ ਆਜੋ ਫਿਰ ਇਹਨੂੰ ਕਰੀਏ ਟੇਢਾ।
ਚਾਰ ਕਰਦੇ ਰਾਂ
ਤਾਰ ਛੱਡ। ਹੋ ਗਿਆ ਹੋ ਗਿਆ ਹੋ ਗਿਆ।
ਹਮਾਰੋ।
ਅਖਬਾਰ ਨਵਾਂ ਲਿਆਓ, ਨਵਾਂ ਅਖਬਾਰ ਵਿਛਾਵਾਂਗੇ। ਡੱਬਾ ਮਿੱਤਰੋ ਕਰ ਲਿਆਂਦਾ ਆਪਾਂ ਸਾਫ਼।
ਦੇਖੋ ਬਈ, ਅਖਬਾਰ ਆਪਾਂ ਕਰਤਾ ਸੈੱਟ ਜਮਾ ਡੱਬੇ ਦੇ ਅੰਦਰ ਸਾਰੇ ਪਾਸਿਓਂ ਬਈ, ਵਧੀਆ ਕਰਤਾ। ਹੁਣ ਚੂਚੇ ਛੱਡਦੇ ਆ। ਆ ਜਾਓ ਵੀ ਛੋਟੂ ਬੱਚਾ ਪਾਰਟੀ, ਚਲੋ ਅੰਦਰ ਆ ਜਾਓ ਵੀ। ਲਓ ਬਈ, ਆ ਜਾਓ ਬਈ ਬਲੈਕ ਪਾਰਟੀ। ਆ ਕਾਲੇ ਜੇ ਪਤਾ ਨਹੀਂ ਕਿਹਦੇ ਨੇ। ਆ ਜਾਓ ਬਈ, ਚਲੋ ਬਈ ਤੁਸੀਂ ਵੀ। ਆ ਰਹਿ ਗਿਆ ਲਾਸਟ, ਆ ਜਾ ਵੀ। ਚੂਚੇ ਦਿੱਤੇ ਛੱਡ ਤੇ ਆ ਸੀ ਬਈ ਇਹਨਾਂ ਦੀ ਜ਼ੀਰੋ ਸਾਈਜ਼ ਫੀਡ। ਆਇਓ ਆਇਓ, ਤੇ ਆ ਲਓ ਪਾਣੀ। ਪਾਣੀ ਥੋੜਾ ਜਿਹਾ ਦੂਰ ਕਰ ਦਿੰਨੇ ਆ, ਪਾਣੀ ਦੇ ਵਿੱਚ ਇਹ ਫੀਡ ਪਾ ਲੈਂਦੇ ਨੇ, ਫੀਡ ਵਿਚਾਲੇ ਕਰ ਦਿੰਨੇ ਆ। ਤਾਂ ਮਿੱਤਰੋ, ਬੱਚਿਆਂ ਦਾ ਕੰਮ ਹੋ ਗਿਆ ਡਨ, ਸਫਾਈ ਹੋ ਗਈ, ਦਾਣਾ ਪਾਣੀ ਹੋ ਗਿਆ, ਵਧੀਆ ਹੋ ਗਿਆ ਕੰਮ। ਆਇਓ ਫਿਰ ਚੱਲੀਏ। ਮਿੱਤਰੋ, ਆਪਾਂ ਚੱਕ ਲਿਆਂਦੀਆਂ ਬਾਜੀ ਤੇ ਦੇਣ ਵਾਲੀਆਂ ਟਰੋਫੀਆਂ। ਦੇਖੋ, ਆ ਲਿਆਂਦੀਆਂ ਨੇ ਬਈ ਟਰੋਫੀਆਂ, ਦੋ ਸਨਮਾਨਿਤ ਕਰਨਾ ਤੇ ਬਾਕੀ ਬਈ ਹਨਾ ਤੀਜਾ ਚੌਥਾ ਨਾਮ ਆ। ਪਹਿਲਾ ਨਾਮ ਆ ਬਈ ਫਰਿੱਜ, ਦੂਜਾ ਕੂਲਰ, ਤੀਜਾ ਫਰਾਟਾ ਪੱਖਾ। ਤਾਂ ਉਹ ਨਾਮ ਨੇ ਜਿਹੜੇ ਉਹ ਆਪਾਂ ਮੌਕੇ ਤੇ ਚੱਕਾਂਗੇ। ਤੇ ਆਹ ਇੱਕ ਵਾਰੀ ਚੱਕ ਲਿਆਂਦੀਆਂ ਟਰੋਫੀਆਂ ਹਨਾ, ਆਹ ਆਪਾਂ ਚੱਕ ਲਿਆਂਦੇ। ਤਾਂ ਆਇਓ ਫਿਰ ਘਰੇ ਚੱਲ ਕੇ ਇਹਨਾਂ ਨੂੰ ਤਾਰੀਏ। ਲਿਆ ਵੀ ਤਾਰ। ਆਹ ਸੀ ਚੌਥਾ ਨਾਮ।
ਹਾਂ, ਇੱਕ ਵਾਰ।
ਹਾਂ, ਇਹਨੂੰ ਥੱਲੇ ਰੱਖ ਦੇ ਇੱਕ ਵਾਰੀ। ਜਾ, ਇਹ ਸਮਾਨਤ ਵਾਲਾ ਤੇ ਬਾਕੀ ਕੱਢ ਲੈ, ਇੱਕ ਰਹਿ ਗਿਆ। ਹਾਂ, ਬੋਝ ਕੇ ਜੀ। ਆ ਵੀ ਸਮਾਨਤ ਵਾਲਾ ਲਿਆ, ਚੱਕ ਲਿਆ ਇੱਕ। ਆ ਪਿਆ ਚੌਥਾ ਨਾਮ, ਆ ਪੰਜਵਾਂ ਸੱਚ। ਆ ਰੱਖ ਦਿੰਨੇ ਆ ਬਈ ਆਪਾਂ ਇੱਥੇ ਸਾਰੇ ਕੱਪ ਇੱਧਰ ਜਚਾ ਦਿੰਨੇ ਹੈਗੇ ਇੱਥੇ। ਲਿਆ ਵੀ ਅਗਲਾ ਇੱਥੇ, ਤੇ ਆ ਸੀ ਪੰਜਵਾਂ। ਚੱਕੋ ਬਈ, ਪੰਜੇ ਕੱਪ ਇੱਥੇ ਸੈੱਟ ਕਰਤੇ ਆਪਾਂ। ਕੱਲ ਨੂੰ ਲੈ ਕੇ ਚੱਲਾਂਗੇ ਜਾਂਦੇ ਹੋਏ ਜਲਦੀ, ਦਾਨੇ ਵਾਲੀ ਬਾਜੀ ਆ, ਉੱਥੇ ਦੇਣੇ ਆ ਬਈ ਆ ਕੱਪ। ਮਿੱਤਰੋ, ਫਾਈਨਲੀ ਦੋਨੇ ਖੁੱਡਿਆਂ ਦੇ Door ਹੋ ਗਏ ਤਿਆਰ। ਬਾਈ ਖੁੱਡਿਆਂ ਦੇ ਕੋਲੇ ਲੈ ਆਇਆ, ਹੁਣ ਇੱਥੇ ਸੈੱਟ ਕਰਕੇ ਇਹਨਾਂ ਨੂੰ ਜੜਨ ਦਾ ਕੰਮ ਸ਼ੁਰੂ ਕਰੂ ਅੱਗੇ। ਤੇ ਜੜੂ ਕਿਹੜੇ ਲੋਟ ਉਹ ਵੀ ਦਿਖਾਉਣੇ ਆ। ਆਹ ਪੈਪ ਤੇ ਬਾਈ ਵੈਲਡ ਕਰੂ ਕਬਜੇ, ਤੇ ਕਿਵੇਂ ਦੀ ਪੈਪ ਲੱਗੂ ਅਗਲੇ ਪਾਸੇ ਜਿੱਥੇ ਕੁੰਡਾ ਲਾਵਾਂਗੇ। ਇੱਧਰ ਬਾਈ ਨੇ ਦੂਜੇ ਗੇਟ ਦਾ ਵੀ ਚੈੱਕਅਪ ਕਰ ਲਿਆ ਲਾ ਕੇ ਖੁੱਡੇ ਦੇ ਮੂਹਰੇ, ਤਾਂ ਸੈੱਟ ਆ ਬਾਈ ਸਾਰੇ ਪਾਸਿਓਂ। ਆ ਚਲਾਤਾ ਬਾਈ ਨੇ ਹੈਮਰ। ਤਾਂ ਬਈ ਆਪਣੀ ਚਾਰ ਇੰਚੀ ਕੰਧ ਆ ਤੇ ਕੰਧ ਦੇ ਵਿੱਚ ਜਮਾ ਪਿੱਛੇ ਤੱਕ ਮੋਰਾ ਨਿਕਲੂਗਾ, ਜਮਾ ਆਰ ਪਾਰ। ਵਧੀਆ ਮਜ਼ਬੂਤ ਕੰਮ ਕਰਾਂਗੇ ਆਪਾਂ, ਸਿਰਾ ਲਾ ਦਾਂਗੇ ਗੱਲਬਾਤ।
ਲਓ ਬਈ, ਇੱਕ ਮੋਰਾ ਕੱਢਤਾ ਉਤਲੇ ਪਾਸੇ ਕੰਧ 'ਚ। ਤਾਂ ਮਿੱਤਰੋ ਬਾਈ ਨੇ ਸੱਲ ਮਾਰਤੇ, ਤਾਂ ਹੁਣ ਬਾਈ ਪੈਪ ਲਾਊਗਾ, ਪਹਿਲਾਂ ਪੈਪ ਨੂੰ ਜੜੂ। ਆ ਲਾਤੀ ਬਈ ਪੈਪ, ਤੇ ਬਈ ਹੁਣ ਹੋ ਰਹੀ ਆ ਸ਼ਾਮ, ਬਾਕੀ ਦਾ ਕੰਮ ਬਾਈ ਸ਼ੁਰੂ ਕਰੂ ਸਵੇਰੇ ਆ ਕੇ। ਇੱਕ ਪੈਪ ਜੜਤੀ ਬਾਈ ਨੇ। ਗੁੱਡ ਮਾਰਨਿੰਗ ਜੱਟੋ। ਇੱਧਰ ਹੋ ਗਈਆਂ ਬਈ ਟਾਕੀਆਂ ਦੋਨੇ ਤਿਆਰ ਆਪਣੀਆਂ ਮੇਰੇ ਉੱਠਦੇ ਤੱਕ। ਬਾਈ ਨੇ ਦੋਨੇ ਗੇਟ ਜੜਤੇ ਬਈ ਤੇ ਦੋਨੇ ਪੈਪਾਂ ਲਾਤੀਆਂ, ਇੱਕ ਇੱਕ ਪੈਪ ਲਾਤੀ ਦੋਨੇ ਟਾਕੀਆਂ ਦੇ ਆਲੇ ਦੁਆਲੇ, ਤੇ ਉਧਰ ਵੀ ਐਂ ਕੀਤਾ। ਤੇ ਹੁਣ ਬਾਈ ਵੈਲਡ ਕਰੀ ਜਾਂਦਾ ਆਪਣੀਆਂ ਅਰਲਾਂ, ਆਹ ਅਰਲ ਵੈਲਡ ਕਰੀ ਜਾਂਦਾ ਬਾਈ, ਚੰਗੀ ਤਰ੍ਹਾਂ ਕਰਦੀ ਬਾਈ, ਪਾ ਦੀ ਪੜਾਕੇ। ਵੈਲਡ ਬੂਲਡ ਵਧੀਆ ਕਰਦੀ ਬਾਈ ਸਾਰੇ ਪਾਸਿਓਂ ਯਾਰ, ਕਿਤੇ ਕੋਈ ਕਮੀ ਨਾ ਰਹੇ ਬਸ। ਅਰਲ ਕਰਕੇ ਵੈਲਡ ਬਾਈ ਜਿਹੜੇ ਪੈਪ ਦੇ ਨਟ ਨੇ ਉਹਨਾਂ ਨੂੰ ਅੰਦਰਲੇ ਪਾਸਿਓਂ ਕੱਸੀ ਜਾਂਦਾ ਚਾਬੀ ਦੇ ਨਾਲ, ਤੇ ਬਈ ਪੂਰਾ ਮਜ਼ਬੂਤ ਹੋ ਗਿਆ ਕੰਮ। ਆਪੇ ਦੇਖ ਲਓ ਬਈ ਕੰਧ ਦੇ ਆਰ ਪਾਰ ਆ, ਗੇਟ ਹੱਲਣ ਦਾ ਕੋਈ ਚਾਂਸ ਹੀ ਨਹੀਂ ਹੈਗਾ। ਇੱਧਰ ਚਲਾਤਾ ਬਾਈ ਨੇ ਦੂਜੀ ਟਾਕੀ ਤੇ ਕੰਮ, ਆ ਦੂਜੀ ਅਰਲ ਵੈਲਡ ਕਰੀ ਜਾਂਦਾ, ਤੇ ਨਾਲੇ ਬਈ ਜਿੱਥੇ ਅਰਲ ਲੱਗੂਗੀ ਹਨਾ, ਉਹ ਜਿਹੜੀ ਹੁੰਦੀ ਆ ਟੁਚਕਣੀ ਜੀ, ਉਹਨੂੰ ਵੈਲਡ ਕਰੀ ਜਾਂਦਾ ਹੈਗਾ। ਤਾਂ ਵੀਰੇ ਬਸ ਕੰਮ ਖਤਮ ਹੋਣ ਵਾਲਾ ਗਾ ਆਲਮੋਸਟ, ਤਾਂ ਥੋੜਾ ਜਿਹਾ ਰਹਿ ਗਿਆ ਬਸ, ਆ ਵੈਲਡ ਵੈਲਡ ਦਾ ਕੰਮ ਆ ਬਈ। ਦੇਖੋ ਬਈ ਆਹ ਲਾਤੀ ਹੁਣ ਉੱਤੇ ਟੁਚਕਣੀ ਅਰਲ ਵੈਲਡ ਕਰਕੇ, ਤਾਂ ਇੱਥੇ ਲਾਊਗਾ ਬਈ ਇਹਨੂੰ, ਐਨ ਵਧੀਆ ਗੱਲਬਾਤ ਬਣ ਜੂਗੀ। ਵੈਲਡ ਹੋ ਗਿਆ ਕੰਪਲੀਟ, ਹੁਣ ਬਈ ਚੈੱਕ ਕਰੂ ਬਈ ਸਹੀ ਲੱਗਦਾ ਕਿ ਨਾ। ਚੱਕੋ ਬਈ, ਲੈ ਵੀ ਸੈੱਟ ਆ ਕੰਮ, ਜਮਾਂ ਐਂ ਭੱਜ ਭੱਜ ਕੇ ਬੰਦ ਹੁੰਦੀ ਆ। ਓਕੇ ਦੀ ਰਿਪੋਰਟ ਆ ਮਿੱਤਰੋ। ਹੁਣ ਬਾਈ ਕਰਦਾ ਇਹਦੇ ਉੱਤੇ ਪੱਕਾ ਵੈਲਡ, ਪਹਿਲਾਂ ਕੱਚਾ ਵੈਲਡ ਕੀਤਾ ਸੀਗਾ ਤਾਂ ਕਿ ਇੱਧਰ ਉੱਧਰ ਕਰਨੀ ਪੈ ਜੇ ਹਨਾ, ਤਾਂ ਕਰਕੇ। ਤਾਂ ਹੁਣ ਫਟਾਫਟ ਇਹਦੇ ਉੱਤੇ ਪੱਕਾ ਵੈਲਡ ਕਰ ਦੂਆ, ਤੇ ਉਸ ਤੋਂ ਬਾਅਦ ਆਪਣੇ ਦੋਨੇ ਖੁੱਡਿਆਂ ਦੀਆਂ ਟਾਕੀਆਂ ਤਿਆਰ ਨੇ ਸਮਝੋ ਮਿੱਤਰੋ, ਰੈਡੀ ਆ ਕੰਮ। ਬਸ ਆਪਾਂ ਫਟਾਫਟ ਕਰਵਾ ਕੇ ਇਹਨਾਂ ਨੂੰ ਰੰਗ, ਫਿਰ ਛੱਡਾਂਗੇ ਇਹਨਾਂ 'ਚ ਬੱਚੇ ਆਪਾਂ। ਤਾਂ ਰਹਿ ਗਿਆ ਥੋੜਾ ਜਿਹਾ ਕੰਮ, ਹੁਣ ਹੋ ਜੂ ਖਤਮ। ਆ ਲਿਆਂਦੀ ਬਾਈ ਨੇ ਥੌੜੀ, ਥੋੜਾ ਜਿਹਾ ਟੇਢਾ ਸੀ ਕੰਮ, ਪਰ ਹੁਣ ਜਮਾ ਸੈੱਟ ਹੋ ਗਿਆ। ਲਓ ਜੀ ਚੱਕੋ ਮਿੱਤਰੋ, ਫਾਈਨਲੀ ਬਾਈ ਦੋਨੇ ਖੁੱਡਿਆਂ ਦਾ ਕੰਮ ਹੋ ਗਿਆ ਖਤਮ। ਡੋਰ ਲੱਗੇ ਬਾਈ ਤੇ ਬਹੁਤ ਵਧੀਆ ਬਣ ਗਏ ਡੋਰ, ਬਹੁਤ ਮਜ਼ਬੂਤ। ਤੇ ਬਾਕੀ ਬਾਈ ਆਪਾਂ ਅਰਲਾਂ ਲਾਤੀਆਂ ਹਨਾ, ਇੱਥੇ ਸੈਂਟਰ ਲੋਕ ਨਹੀਂ ਲਾਏ, ਤੇ ਸੈਂਟਰ ਲੋਕ ਦੀ ਆਪਾਂ ਨੂੰ ਲੋੜ ਵੀ ਨਹੀਂ। ਆਹ ਕੋਠੀ ਤੇ ਨੇ ਆਪਣੇ ਖੁੱਡੇ, ਇੱਥੇ ਆਪਾਂ ਨੂੰ ਇੱਕ ਵੀ ਪਰਸੈਂਟ ਕੋਈ ਵੀ ਰਿਸਕ ਨਹੀਂ, ਨਾ ਕੋਈ ਡਰ ਆ, ਤਾਂ ਕਰਕੇ ਬਈ। ਬਾਕੀ ਬਈ ਗੇਟ ਬਹੁਤ ਮਜ਼ਬੂਤ ਲਾਏ ਨੇ, ਪੈਪ ਬਹੁਤ ਮਜ਼ਬੂਤ ਲਾਈ ਆ ਬਈ ਆਪਾਂ। ਤੇ ਇੱਧਰ ਦੇਖੋ ਬਈ, ਅੰਦਰਲੇ ਪਾਸੇ ਆਪਾਂ ਐ ਫਲੋਟ ਲਵਾਇਆ ਬਈ, ਦੇਖੋ ਇਧਰੋਂ ਕਿੱਲ ਕੱਢ ਕੇ। ਤਾਂ ਬਈ ਪਹਿਲਾਂ ਸਲਾਹ ਸੀਗੀ ਵੀ ਇਹਦੇ ਵਿੱਚ ਲਾ ਦਈਏ ਹਨਾ, ਇਹਦੇ ਵਿੱਚ ਫਰੇਮ ਬਣਾ ਕੇ ਡੋਰ ਅੰਦਰ ਹੀ ਲਾ ਦਈਏ। ਫੇਰ ਬਈ ਸੋਚਿਆ ਵੀ ਥੋੜੇ ਟਾਈਮ ਬਾਅਦ ਨਾ ਜਦੋਂ ਅੰਦਰ ਲਾਉਣੇ ਉਦੋਂ ਹੱਲਣ ਲੱਗ ਜਾਂਦੇ ਨੇ ਡੋਰ, ਜੇ ਜਦੋਂ ਆਪਾਂ ਚਣਿਆਈ ਕਰਦੇ ਆ ਜਾਂ ਤਾਂ ਉਦੋਂ ਲੱਗ ਜੇ ਵਿੱਚ ਫੇਰ ਤਾਂ ਠੀਕ ਆ, ਜਿਹੜਾ ਆਪਾਂ ਬਾਅਦ ਚੋਂ ਲਾਉਣੇ ਆ ਗਿੱਟੀਆਂ ਮਾਰ ਕੇ ਉਹ ਬਈ ਹਨਾ ਹੱਲਣ ਲੱਗ ਜਾਂਦੀ ਆ ਟਾਕੀ। ਤਾਂ ਕਰਕੇ ਬਈ ਫਿਰ ਇੱਧਰ ਆਪਾਂ ਐਨ ਪੈਪ ਲਵਾਤੀ ਥੱਲੋਂ ਤੱਕ ਇਹਦੇ ਬਰਾਬਰ, ਤਾਂ ਕਿ ਭੈੜਾ ਨਾ ਲੱਗੇ। ਤਾਂ ਮਿਸਤਰੀ ਕਹਿੰਦਾ ਸੀ ਬਈ ਆਪਾਂ ਇੰਨੀ ਕੁ ਪੈਪ ਲਾ ਦਿੰਨੇ ਆ ਤੇ ਵੀ ਕੁੰਡਾ ਅੜਦਾ ਹੋ ਜੂ। ਮੈਂ ਕਿਹਾ ਨਾ ਬਈ ਹਨਾ ਵੀ ਭੈੜਾ ਲੱਗੂਗਾ, ਵੀ ਧੁਰ ਤੱਕ ਲਾ ਦੇ ਤਾਂ ਕਿ ਗੇਟ ਇੱਕੋ ਜਿਹਾ ਲੱਗੇ, ਜਿਵੇਂ ਉਹ ਦੇਖੋ ਲੱਗਦਾਗਾ।
ਦੇਖੋ ਬਈ, ਜੇ ਇੱਥੇ ਪੈਪ ਨਾ ਲੱਗੀ ਹੁੰਦੀ, ਇਹਨੇ ਬਹੁਤ ਭੈੜਾ ਜਿਹਾ ਲੱਗਣਾ ਸੀਗਾ ਬਈ। ਦੇਖੋ ਹੁਣ ਸਾਰਾ ਡੋਰ ਇੱਕੋ ਜਿਹਾ ਲੱਗਦਾ, ਇਧਰੋਂ ਵੀ ਤੇ ਇਧਰੋਂ ਵੀ। ਤਾਂ ਬਾਕੀ ਬਈ ਰਹੀ ਗੱਲ ਰੰਗ ਦੀ, ਆਪਾਂ ਇਹਨਾਂ ਤੇ ਮਾਰ ਦਾਂਗੇ ਰੰਗ, ਉਦੋਂ ਬਾਅਦ ਬਣ ਜੂ ਗੱਲਬਾਤ ਤੇ ਨਾਲੇ ਮਾਰ ਦਾਂਗੇ ਖੁੱਡੇ ਤੇ ਰੰਗ। ਤਾਂ ਬਈ ਫਾਈਨਲੀ ਅੱਜ ਟਾਕੀਆਂ ਵਾਲਾ ਕੰਮ ਕੰਪਲੀਟ ਹੋ ਗਿਆ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੇ ਆਪਣੇ ਖੁੱਡਿਆਂ ਦੇ ਡੋਰ ਮਿੱਤਰੋ।